कर रखी, नहीं कर रखी।
बाहर निकल तू, तू मेरे को मार के निकाला। बाहर निकल रंडी। तेरा बहन के लड़के तेरे के, तू मेरे यार के, ये तेरा कौन लगता है? मेरे को नहीं पता तुम कौन हो।
बना इसको, मारो।
तेरी बहन के
कितना परेशान कर दिया तूने यार।
क्या बोल?
जीना हराम कर दिया तूने।
एक्स एक्स, तू है कौन?
मैं अभी बाद में थाने में बताएंगे कौन है, थाने में बताएंगे, थाने में कौन है।
ਸਤਿ ਸ਼੍ਰੀ ਅਕਾਲ ਦੋਸਤੋ। ਸਰਪੰਚ ਹੋਣ ਜਾਂ ਫਿਰ ਕੋਈ ਹੋਰ ਪੰਚਾਇਤ ਮੈਂਬਰ ਜਾਂ ਫਿਰ ਕੋਈ ਹੋਰ ਲੀਡਰ, ਅਕਸਰ ਸੋਸ਼ਲ ਮੀਡੀਆ ਤੇ ਆਪਣੇ ਕੀਤੇ ਕੰਮਾਂ ਦੀ ਵਡਿਆਈ ਕਰਦੇ ਰਹਿੰਦੇ ਨੇ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਸੋਸ਼ਲ ਮੀਡੀਆ ਤੇ ਇਹ ਆਪਣੀਆਂ ਵੀਡੀਓਜ਼ ਪਾ ਕੇ ਵੋਟਰਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਨਾ ਚਾਹੁੰਦੇ ਨੇ। ਪਰ ਕਈ ਵਾਰ ਅਜਿਹਾ ਹੋ ਜਾਂਦਾ ਹੈ ਕਿ ਇਹਨਾਂ ਪੰਚਾਂ, ਸਰਪੰਚਾਂ ਜਾਂ ਲੀਡਰਾਂ ਦੀ ਕੋਈ ਅਜਿਹੀ ਵੀਡੀਓ ਸਾਹਮਣੇ ਆ ਜਾਂਦੀ ਹੈ ਜਿਹੜੀ ਕਿ ਲੋਕਾਂ ਨੂੰ ਵੀ ਹੈਰਾਨ ਕਰਕੇ ਰੱਖ ਦਿੰਦੀ ਹੈ। ਇਸੇ ਤਰ੍ਹਾਂ ਦੀ ਹੀ ਇੱਕ ਹੈਰਾਨ ਕਰ ਦੇਣ ਵਾਲੀ ਵੀਡੀਓ ਇਸ ਸਮੇਂ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਕਾਰ ਦਿਖਾਈ ਦੇ ਰਹੀ ਹੈ, ਜਿਸ ਦੇ ਵਿੱਚ ਇੱਕ ਮਰਦ ਅਤੇ ਇੱਕ ਔਰਤ ਬੈਠੀ ਹੈ ਤੇ ਇੱਕ ਔਰਤ ਨਾਲ ਵਾਲੀ ਸੀਟ ਤੇ ਬੈਠੀ ਉਸ ਔਰਤ ਨੂੰ ਖਿੱਚ ਧੂਹ ਕਰ ਰਹੀ ਹੈ ਤੇ ਉਸ ਦੇ ਮੁੱਕੇ ਮਾਰ ਕੇ ਉਹਦੀ ਕੁੱਟਮਾਰ ਵੀ ਕਰ ਰਹੀ ਹੈ। ਅਤੇ ਪਤਾ ਲੱਗਿਆ ਹੈ ਕਿ ਇਹ ਵੀਡੀਓ ਕਿਸੇ ਸਰਪੰਚ ਦੀ ਹੈ, ਜਿਸ ਦੀ ਪਤਨੀ ਨੇ ਇਹ ਵੀਡੀਓ ਬਣਵਾਈ ਹੈ ਅਤੇ ਉਹਦੀ ਪਤਨੀ ਹੀ ਉਸ ਸਰਪੰਚ ਦੇ ਨਾਲ ਬੈਠੀ ਇਸ ਔਰਤ ਦੀ ਕੁੱਟਮਾਰ ਕਰ ਰਹੀ ਹੈ। ਤੇ ਦੱਸ ਦਈਏ ਕਿ ਇਹ ਵੀਡੀਓ ਇਸ ਸਮੇਂ ਕਾਫੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਤਾਂ ਹੋ ਰਹੀ ਹੈ, ਪਰ ਇਹ ਕਿਸ ਸਟੇਟ ਤੇ ਕਿਸ ਪਿੰਡ ਦੇ ਸਰਪੰਚ ਦੀ ਹੈ ਇਹ ਤਾਂ ਹਾਲੇ ਪਤਾ ਨਹੀਂ ਲੱਗਿਆ, ਪਰ ਸਰਪੰਚ ਜ਼ਰੂਰ ਇੱਥੇ ਮੱਥੇ ਤੇ ਹੱਥ ਰੱਖ ਕੇ ਬੈਠਾ ਦਿਖਾਈ ਦੇ ਰਿਹਾ ਹੈ। ਤੇ ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਸ਼ਾਇਦ ਹੁਣ ਇਸ ਦੀ ਲੋਕਾਂ ਦੇ ਨਾਲ ਅੱਖ ਮਿਲਾਉਣ ਦੀ ਵੀ ਹਿੰਮਤ ਨਹੀਂ ਰਹੇਗੀ, ਕਿਉਂਕਿ ਜਿੰਨੀ ਤੇਜ਼ੀ ਦੇ ਨਾਲ ਇਸ ਦੀ ਇਹ ਵੀਡੀਓ ਵਾਇਰਲ ਹੋਈ ਹੈ, ਸ਼ਾਇਦ ਕਦੇ ਇਸ ਦਾ ਪ੍ਰਚਾਰ ਵੀ ਇੰਨੀ ਤੇਜ਼ੀ ਦੇ ਨਾਲ ਨਹੀਂ ਫੈਲਿਆ ਹੋਵੇਗਾ ਜਦੋਂ ਇਹ ਆਪਣੇ ਲਈ ਵੋਟਾਂ ਮੰਗਣ ਲੋਕਾਂ ਕੋਲ ਜਾਂਦਾ ਹੋਵੇਗਾ। ਸੋ ਤੁਹਾਡਾ ਕੀ ਕਹਿਣਾ ਇਸ ਸਰਪੰਚ ਤੇ ਇਸ ਦੀ ਇਸ ਵਾਇਰਲ ਹੋ ਰਹੀ ਵੀਡੀਓ ਬਾਰੇ, ਜਰੂਰ ਕਮੈਂਟ ਕਰਨਾ। ਤੇ ਆਓ ਦੇਖੋ ਇਹ ਪੂਰੀ ਵੀਡੀਓ। ਹੋਰ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
कर रखी, नहीं कर रखी।
बाहर निकल तू, तू मेरे को मार के निकाला। बाहर निकल रंडी। तेरा बहन के लड़के तेरे के, तू मेरे यार के, ये तेरा कौन लगता है? मेरे को नहीं पता तुम कौन हो।
बना इसको, मारो।
तेरी बहन के
कितना परेशान कर दिया तूने यार।
क्या बोल?
जीना हराम कर दिया तूने।
एक्स एक्स, तू है कौन?
मैं अभी बाद में थाने में बताएंगे कौन है, थाने में बताएंगे, थाने में कौन है। कर रखी, नहीं कर रखी।
बाहर निकल तू, तू मेरे को मार के निकाला। बाहर निकल रंडी। तेरा बहन के लड़के तेरे के, तू मेरे यार के, ये तेरा कौन लगता है? मेरे को नहीं पता तुम कौन हो।
बना इसको, मारो।
तेरी बहन के
कितना परेशान कर दिया तूने यार।
क्या बोल?
जीना हराम कर दिया तूने।
एक्स एक्स, तू है कौन?
मैं अभी बाद में थाने में बताएंगे कौन है, थाने में बताएंगे, थाने में कौन है।